ਦਾ ਦਮ ਜੱਲ ਜੀ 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 ਇਹ 6 ਵਜੇ ਦੀ ਗੱਲ ਆ ਜੋ ਨਜ਼ਰ ਆਇਆ ਤੇ 6 ਵਜੇ ਮੇ ਜੋ ਫੋਨ ਆਇਆ ਹਰਨੇਕ ਭਾਈ ਦਾ ਉਹਨਾਂ ਦੀ ਉਹਨਾਂ ਨੂੰ ਪਤਾ ਲੱਗਾ ਤੇ ਅਸੀਂ ਇੱਥੇ ਆ ਗਏ ਹੁਣੇ ਪਤਾ ਨਹੀਂ ਇਹ ਕਿਹੜੀ ਰੇਡ ਆ ਇਮਕੰਟੈਕਸਟ ਦੀ ਆ ਇਨਫੋਰਸਮੈਂਟ ਦੀ ਆ ਵਿਜੀਲੈਂਸ ਦੀ ਆ ਉਥੇ ਬਾਹਰ ਪੁੱਛਿਆ ਮੈਂ ਦੋ ਕੰਟ੍ਰੈਜੈਂਟਸ ਆਏ ਸਨ ਮੈਂ ਕਿ ਯਾਰ ਕਿੱਥੋਂ ਆਏ ਹੋ ਉਹ ਕਹਿੰਦਾ ਜੀ ਮੈਂ ਕੰਟੈਕਸਟ ਦੀ ਰੇਟ ਆ ਉਹਨੂੰ ਸੱਚ ਬੋਲਦੇ ਆ ਕਿ ਝੂਠ ਬੋਲਦੇ ਆ ਇਹ ਰੱਬ ਹੀ ਜਾਣਦਾ ਹੈ ਲੇਕਿਨ ਮੈਨੂੰ ਸੋਚਣਾ ਵੀ ਇਹ ਇੱਕ ਪੋਲਿਟਿਕਲੀ ਵੈਂਡਟਾ ਹੋਇਆ ਉਸ ਜੋ ਵੀ ਹੋਇਆ ਕੱਲ ਸੀਐਮ ਭਗਵੰਤ ਮਾਨ ਆਏ ਨੇ ਤੇ ਨਸ਼ਾ ਜਿਹੜਾ ਸੀਗਾ ਉਹ ਗਾਂਧੀ ਕੈਂਪ ਚ ਬਹੁਤ ਵਿਕਦਾ ਹੈ ਉਥੇ ਜਿੰਨੇ ਵੀ ਸੀਐਡੀ ਵਾਲਿਆਂ ਨੇ ਜਾਂ ਦੂਜੀ ਟੀਮ ਨੇ ਪੁੱਛਿਆ ਨਸ਼ਾ ਗਾਂਧੀ ਕੈਂਪ ਦੀ ਗੱਲ ਚੱਲਦੀ ਰਹੀ ਆ ਔਰ ਚੱਲਦੀ ਰਹੀ ਹੈ ਵੀ ਮੌਜੂਦਾ ਸਰਕਾਰ ਦੇ ਬੰਦੇ ਹੀ ਨਸ਼ਾ ਵੇਚਦੇ ਆ ਔਰ ਇਹ ਸਾਰੀ ਗੱਲ ਨੂੰ ਕਨਵਰਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਸਾਡੇ ਤੇ ਰੇਡ ਕੀਤੀ ਗਈ ਹੈ ਵੀ ਕਹਿੰਦਾ ਕਸੂਰ ਇਹਨਾਂ ਦਾ ਜੀ ਉਹ ਕਹਿੰਦੇ ਜੀ ਸ਼ਰਾਬ ਵੀ ਵਿਗੜ ਇਹਨਾਂ ਦੀ ਉੱਥੇ ਜਿਹੜੀ ਆ ਸ਼ਰਾਬ ਕਾਂਗਰਸ ਜਿਹੜੇ ਸ਼ਰਾਬ ਪੀਉਂਦੇ ਆ ਅਸੀਂ ਤੇ ਕਿਸੇ ਨਾ ਅਜੇ ਤੱਕ ਕਿਸੇ ਚਾਹ ਤੱਕ ਨਹੀਂ ਪੀਅਈ ਤੇ ਸ਼ਰਾਬ ਦੇ ਗੱਲ ਹੀ ਬੜੀ ਦੂਰ ਦੀ ਆ ਤੇ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਲੋਕਾਂ ਦਾ ਜਿਹੜਾ ਮੂਡ ਆ ਉਹ ਕਾਂਗਰਸ ਦੇ ਰੁਝਾਨ ਨਹੀਂ ਉਹਦਾ ਬੱਸ ਬੁਖਲਾਗੀ ਦੀ ਹੈ ਸਰਕਾਰ ਕੱਲ ਸੀਐਮ ਸਾਹਿਬ ਆਏ ਹੀ ਮੈਨੂੰ ਲੱਗਦਾ ਡਾਵਨ ਡੋਲ ਹੋਈ ਇਸ ਕਰਕੇ ਅੱਜ ਉਹਨਾਂ ਨੇ ਆਪਣੀ ਤਾਕਤ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਦੇਖੋ ਜੀ ਮੈਨੂੰ ਜੋ ਨਜ਼ਰ ਆਇਆ ਵੀ ਇੱਕ ਤੇ ਜੰਤੀਪੁਰ ਵੀ ਕਹਿ ਰਹੇ ਹੋਈ ਆ ਤੇ ਪਾਖਰਪੁਰੇ ਵੀ ਇੱਕ ਹੋਈ ਆ ਤੇ ਇੱਕ ਇੰਨਾ ਦੀ ਹੋਈ ਹੈ ਬਟ ਕਿਸੇ ਨਾਲ ਮੁਲਾਕਾਤ ਨਹੀਂ ਹੋਈ ਨਾ ਇਹਨਾਂ ਨੇ ਕਿਸੇ ਨੂੰ ਅੰਦਰ ਜਾਣ ਦਿੱਤਾ ਤੇ ਨਾ ਕੋਈ ਬਾਹਰ ਆਇਆ ਜੀ ਕਿਹਦੇ ਦਾ ਰੇਡ ਹੋਇਆ ਕੀ ਗੱਲ ਦਾ ਰੇਡ ਹੈ ਜੀ ਇਸ ਬਾਰੇ ਤੇ ਕੋਈ ਨਿਆ ਰੇਡ ਤੇ ਹੋਈ ਹੈ ਮੇਰ ਸਾਹਿਬ ਦੇ ਘਰ ਪਰ ਇਸ ਬਾਰੇ ਅਜੇ ਤੱਕ ਕੋਈ ਕਲੀਅਰ ਨਹੀਂ ਹੈਗਾ ਕਿ ਕਿਨੇ ਕੀਤੀ ਹੈ ਜੀ ਇਨਕਮ ਟੈਕਸ ਨੇ ਕੀਤੀ ਵਿਜੀਲੈਂਸ ਨੇ ਕੀਤੀ ਜੀਡੀ ਨੇ ਕੀਤੀ ਕਿਉਂਕਿ ਨਾ ਕੋਈ ਅੰਦਰ ਗਿਆ ਨਾ ਕੋਈ ਬਾਹਰ ਆਇਆ ਇਹ ਤੇ ਮੇਰ ਸਾਹਿਬ ਆਉਣਗੇ ਸਾਨੂੰ ਤੇ ਮੈਸੇਜ ਲੱਗਾ ਕਿ ਮਤਲਬ ਰੇਡ ਹੋਈ ਹੈ ਅਸੀਂ ਸਾਰੇ ਜਿੰਨੇ ਵੀ ਕਾਉਂਸਲਰ ਨੇ ਉਹ ਸਾਰੇ ਇਕੱਠੇ ਹੋਏ ਆ ਤੇ ਸਰਕਾਰ ਨਜਾਇਜ਼ ਧੱਕੇਸ਼ਾਹੀ ਕਰ ਰਹੀ ਹੈ ਉਹਦੇ ਖਿਲਾਫ ਤੇ ਅਸੀਂ ਫਰਿਆਦ ਚੁੱਕਾਂਗੇ